ਦੇਖੋ, ਜਿਸ ਤਰੀਕੇ ਨਾਲ ਬੀਜੇਪੀ ਸਾਡੇ ਸਮਾਜ ਦੇ ਵਿੱਚ ਵੰਡੀਆਂ ਪਾ ਰਹੀ ਹੈ ਔਰ ਸਾਡੇ ਦਲਿਤ ਜਿਹੜੇ ਵਿਚਾਰੇ ਆ ਉਹਨਾਂ ਨੂੰ ਮਜਬੂਰ ਕਰ ਰਹੀ ਹੈ ਸੁਸਾਈਡ ਕਰਨ ਦੇ ਲਈ, ਇਹ ਇੱਕ ਬਹੁਤ ਹੀ ਘਟੀਆ ਹਰਕਤ ਕੀਤੀ ਹੈ ਬੀਜੇਪੀ ਨੇ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੇ ਅੱਜ ਲਾਮਬੰਦ ਹੋ ਕੇ candle march ਕੱਢਣ ਜਾ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਈਪੀਐਸ ਪੂਰਨ ਕੁਮਾਰ ਜੀ, ਜਿਹੜੇ ਕਿ ਇੱਕ ਬੜੇ ਇੰਟੈਲੀਜੈਂਟ, ਬੜਾ ਸਿਸਟਮ ਨੂੰ ਸਮਝਣ ਵਾਲੇ ਇਨਸਾਨ ਸੀਗੇ, ਅਜਿਹੇ ਇਨਸਾਨ ਨੂੰ ਮਰਨ ਲਈ ਮਜਬੂਰ ਕਰ ਦਿੱਤਾ ਔਰ ਉਹਨਾਂ ਨੂੰ ਸੁਸਾਈਡ ਨੋਟ ਲਿਖ ਕੇ ਗਏ ਹੈਗੇ। ਸੋ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਬੀਜੇਪੀ ਦੀਆਂ, ਜਿਹੜੀਆਂ ਸਮਾਜ, ਜਿਹੜੀ ਘੱਟੋ ਘੱਟ ਦਲਿਤ ਸਮਾਜ ਦੇ ਪ੍ਰਤੀ ਉਹਨਾਂ ਦੀ ਜਿਹੜੀ ਮਨਸ਼ਾ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਮਜਬੂਰ ਕਰਨਾ, ਸੁਸਾਈਡ ਕਰਨੀ, ਉਹਦੇ ਸਬੰਧ ਦੇ ਵਿੱਚ ਅਸੀਂ candle march ਕੱਢਣ ਜਾ ਰਹੇ ਹਾਂ ਔਰ ਇੱਕ ਸਮਾਜ ਨੂੰ ਸੇਧ ਦੇਣ ਦੇ ਲਈ ਬੇਨਤੀ ਕਰਨ ਜਾ ਰਿਹਾ ਕਿ ਇਸ ਤਰ੍ਹਾਂ ਦੀ ਜਿਹੜੀ ਪਾਰਟੀ ਹੈ ਬੀਜੇਪੀ ਪਾਰਟੀ, ਉਹਨਾਂ ਨੂੰ ਛੱਡਿਆ ਜਾਵੇ ਤਾਂ ਕਿ ਸਾਡਾ ਦੇਸ਼ ਬਚ ਸਕੇ, ਸਾਡਾ ਸਮਾਜ ਬਚ ਸਕੇ, ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਜਾਤੀ ਆਧਾਰ ਜਿਹੜੀਆਂ ਗੱਲਾਂ ਨਾ ਹੋਣ। ਸੋ ਉਸ ਤੋਂ ਪਹਿਲਾਂ ਵੀ ਦੇਖੋ, ਜਿਸ ਤਰ੍ਹਾਂ ਚੀਫ ਜਸਟਿਸ ਦੇ ਉੱਪਰ ਇੱਕ ਜੁੱਤਾ ਸੁੱਟਿਆ ਗਿਆ, ਇਹ ਸਾਰੀਆਂ ਬੀਜੇਪੀ ਦੀਆਂ ਘਟੀਆ ਹਰਕਤਾਂ, ਕਿਉਂਕਿ ਇੱਕ ਜੱਜ ਆਉਂਦਾ, ਉਹ ਸਹੀ ਫੈਸਲੇ ਕਰਦਾ, ਇਹਨਾਂ ਦੇ ਫੇਵਰ 'ਚ ਨਹੀਂ ਲੱਗੇ ਤਾਂ ਉਹਨਾਂ ਉੱਪਰ ਜੁੱਤੇ ਸੁਟਵਾ ਰਹੇ ਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਬੜੀਆਂ ਘਟੀਆ ਹਰਕਤਾਂ, ਮਾੜੀਆਂ ਹਰਕਤਾਂ, ਉਹਦਾ ਵਿਰੋਧ ਕਰ ਰਹੇ ਆ ਤੇ ਕੈਂਡਲ
ਜਿਹੜਾ ਹਰਿਆਣੇ ਦੇ ਵਿੱਚ ਸ਼੍ਰੀ ਪੂਰਨ ਚੰਦ ਜੀ ਆਈਪੀਐਸ ਐਡੀਸ਼ਨਲ ADGP, ਉਹਨਾਂ ਨੇ ਸੁਸਾਈਡ ਕੀਤਾ, ਬੜਾ ਗੰਭੀਰ ਮਾਮਲਾ ਹੈ ਔਰ ਇਸ ਪੱਧਰ ਦੇ ਆਫੀਸਰ ਦਾ ਸੁਸਾਈਡ ਕਰ ਜਾਣਾ ਇਹ ਦਿਖਾਉਂਦਾ ਹੈ ਕਿ ਹਰਿਆਣਾ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ, ਉਹਦੀ ਹਾਲਤ ਬੜੀ ਮਾੜੀ ਹੈ ਔਰ ਬੀਜੇਪੀ ਦੀ ਸਰਕਾਰ ਜਿਹੜੀ ਹੈ ਇਸ ਪਾਸੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਅਸੀਂ ਮੰਗ ਕਰਦੇ ਹਾਂ ਕਿ ਉਸ ਨੂੰ ਔਰ ਪਰਿਵਾਰ ਨੂੰ ਇਨਸਾਫ ਦੇਣ ਦੇ ਲਈ ਇਸ ਦੀ ਉੱਚ ਪੱਧਰੀ ਪੜਤਾਲ ਹੋਣੀ ਚਾਹੀਦੀ ਹੈ ਔਰ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ। ਉਹ ਕਿਸ ਕਾਰਨ ਕਰਕੇ ਉਸ ਨੇ ਸੁਸਾਈਡ ਕੀਤਾ ਹੈ, ਉਸ ਦੇ ਵਿੱਚ ਕੌਣ-ਕੌਣ ਵਿਅਕਤੀ ਜ਼ਿੰਮੇਵਾਰ ਹੈ, ਸਰਕਾਰ ਨੇ ਕਿੰਨੀ ਦੇਰ ਉਸ ਦੀਆਂ ਜਿਹੜੀਆਂ ਰੀਪ੍ਰਜੈਂਟੇਸ਼ਨ ਉਸ ਨੇ ਦਿੱਤੀਆਂ ਉਹਨਾਂ ਤੇ ਕਾਰਵਾਈ ਨਹੀਂ ਕੀਤੀ, ਉਸ ਦੇ ਲਈ ਕੌਣ ਜ਼ਿੰਮੇਵਾਰ ਹੈ, ਇਸ ਦੇ ਉੱਚ ਪੱਧਰੀ ਪੜਤਾਲ ਦੀ ਅਸੀਂ ਮੰਗ ਕਰਦੇ ਹਾਂ। ਔਰ ਆ ਜਿਹੜਾ candle march ਹੈ, ਉਸ ਜਿਹੜੀ ਸੁੱਤੀ ਪਈ ਸਰਕਾਰ ਹੈ ਉਸ ਨੂੰ ਜਗਾਉਣ ਦੇ ਲਈ ਅਸੀਂ ਅੱਜ Aam Aadmi ਪਾਰਟੀ ਵੱਲੋਂ ਬਠਿੰਡੇ ਦੇ ਵਿੱਚ ਸਦਭਾਵਨਾ ਚੌਂਕ ਤੋਂ ਬਾਜ਼ਾਰਾਂ ਵਿੱਚ ਦੀ candle march ਕੱਢ ਰਹੇ ਹਾਂ। ਇਹੀ ਸਾਡੀ ਡਿਮਾਂਡ ਹੈ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਸ ਮਾਮਲੇ ਦਾ।